ਤਸਵੀਰਾਂ ਦਿਖਾ ਦਿੰਦੇ ਆ, ਬੁੱਢਾ ਦਰਿਆ, ਬੁੱਢਾ ਨਾ ਦਰਿਆ ਕਹਿ ਲਓ, ਗੰਦਾ ਨਾਲਾ ਕਹਿ ਲਓ, ਕਿਉਂਕਿ ਇੱਥੋਂ ਪਿੱਛੇ ਤਾਂ ਇਹ ਬੁੱਢਾ ਦਰਿਆ ਹੀ ਹੈ। ਇਸ ਤੋਂ ਅੱਗੇ ਜਾ ਕੇ ਜਦੋਂ ਭੂਖੜੀ ਤੋਂ ਅੱਗੇ ਨਿਕਲਦਾ ਤਾਂ ਫਿਰ ਇਹ ਗੰਦਾ ਨਾਲਾ ਬਣ ਜਾਂਦਾ।
ਸਵਿਮਿੰਗ ਇਹਦੇ ਵਿੱਚੋਂ ਸਿੱਖੇ ਆ ਅਸੀਂ। ਇਸ ਜਦੋਂ ਸਕੂਲੋਂ ਆਉਂਦੇ ਸੀ ਨਾ, ਆ ਕੇ ਸਾਰਾ ਦੁਪਹਿਰਾ ਇਹ ਪੁਲ ਦੇ ਉੱਤੇ ਇੱਥੇ ਨਹਾਉਂਦੇ ਰਹੇ ਹਾਂ। ਇੰਨਾ ਸਾਫ਼ ਪਾਣੀ ਹੁੰਦਾ ਸੀ। ਇਹ ਬੁੱਢਾ ਨਾਲਾ ਨਹੀਂ ਹੈਗਾ, ਜਦ ਕਿ ਗੁਰੂ ਨਾਨਕ ਪਾਤਸ਼ਾਹ ਨੇ ਇਹਨੂੰ ਬੁੱਢੇ ਦਰਿਆ ਦਾ ਖਿਤਾਬ ਦਿੱਤਾ ਹੋਇਆ। ਪੀਣ ਯੋਗ ਪਾਣੀ ਵੀ ਹੈਗਾ, ਜਾਣੀ ਜੇ ਬੰਦਾ ਚਲੋ ਫਿਲਟਰ ਕਰਕੇ ਪੀ ਸਕਦਾ। ਤੇ ਹੁਣ ਜਿੱਥੇ ਜਿੱਥੇ ਡੈਰੀਆਂ ਨੇ ਉੱਥੇ ਸਾਰਾ ਗੋਹਾ ਇਹਦੇ ਵਿੱਚ ਜਾਂਦਾ, ਉਹਦੇ ਨਾਲ ਸਾਰਾ ਗੰਧਲਾ ਹੋ ਗਿਆ।
ਪਰ ਸਰਕਾਰਾਂ ਤਾਂ ਕਹਿੰਦੀਆਂ ਅਸੀਂ ਸਮੇਂ-ਸਮੇਂ ਤੇ ਡੈਰੀਆਂ ਵਾਲਿਆਂ ਦੇ ਕਨੈਕਸ਼ਨ ਕੱਟੇ ਨੇ, ਹੁਣ ਵੀ ਚਲਾਨ ਕੀਤੇ ਨੇ।
ਆ ਤੁਸੀਂ ਦੇਖੋ ਜੀ, ਮੌਕੇ ਤੇ ਦੇਖੋ ਕੁੰਡੀਆਂ ਲੱਗੀਆਂ ਹੋਈਆਂ, ਕਿਹਦਾ ਕਨੈਕਸ਼ਨ ਕੱਟਿਆ? ਚਲੋ ਮੈਂ ਦਿਖਾਓ, ਦੇਖੋ ਕੁੰਡੀਆਂ ਲੱਗੀਆਂ ਹੋਈਆਂ।
ਕਿ ਕਿੱਦਾਂ ਦੇਖੋ, ਇਹ ਪਿੱਛੇ ਡੈਰੀ ਹੈ ਤੇ ਉਹਦੇ ਗੋਹੇ ਵਾਲਾ ਪਾਣੀ ਹੈ ਜਿਹੜਾ ਸਿੱਧਾ ਦਰਿਆ ਦੇ ਅੰਦਰ ਪੈ ਰਿਹਾ ਤੇ ਇੱਥੋਂ ਹੀ ਜਿਹੜਾ ਦਰਿਆ ਆ ਗੰਧਲਾ ਹੋਣਾ ਸ਼ੁਰੂ ਹੋ ਸਕਦਾ। ਪਿਛਲੇ ਵੀ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਜਿਹੜਾ ਗੋਹੇ ਵਾਲਾ ਪਾਣੀ ਹੈ ਜਿਹੜਾ ਦਰਿਆ ਦੇ ਵਿੱਚ ਸਿੱਟਿਆ ਜਾ ਰਿਹਾ।
ਇਹ ਇੱਕ ਕੱਲੀ ਡੈਰੀ ਦਾ ਨਹੀਂ ਆ, ਜਿੰਨੀਆਂ ਵੀ ਡੈਰੀਆਂ ਇਹਦੇ ਉੱਤੇ ਸਾਰੀਆਂ ਡੈਰੀਆਂ ਦਾ ਆ ਰਿਹਾ, ਸਾਰੀਆਂ ਡੈਰੀਆਂ।
ਤਾਂ ਤੁਸੀਂ ਪਾਣੀ ਪੈਂਦਾ ਦੇਖਿਆ ਗੋਹੇ ਵਾਲਾ, ਤੇ ਆਪਾਂ ਆਮ ਕਹਿੰਦੇ ਨੇ ਕਨੈਕਸ਼ਨ ਕੱਟਿਆ। ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਉੱਪਰ ਤਸਵੀਰਾਂ ਦਿਖਾ ਦੇ ਕਿ ਉੱਪਰ ਇਸੇ ਡੈਰੀ ਦਾ ਤਾਂ ਕਿਵੇਂ ਕੁੰਡੀ ਲੱਗੀ ਹੋਈ ਹੈ ਤੇ ਬਿਜਲੀ ਵਾਲੀ ਤਾਰ ਜਾ ਰਹੀ ਹੈ।
ਉਧਰ ਆਓ, ਉਹ ਹਾਂ ਹਾਂ
ਭਾਵੇਂ ਸਰਕਾਰੀ ਕਾਗਜ਼ਾਂ ਦੇ ਵਿੱਚ ਕਨੈਕਸ਼ਨ ਕੱਟੇ ਹੋਏ ਨੇ, ਪਰ ਜਿਹੜੀਆਂ ਕੁੰਡੀਆਂ ਨੇ ਉਹ ਸ਼ਰੇਆਮ ਲੱਗੀਆਂ ਹੋਈਆਂ ਨੇ।
ਉਧਰ ਲੱਗ। ਹੁਣ ਤੁਸੀਂ ਇਹ ਦੇਖ ਲਓ, ਆਹ ਮਿੱਟੀ ਕੱਢ ਕੇ ਨਾਲ ਹੀ ਲਾਈ ਜਾਂਦੇ ਆ। ਜਦੋਂ ਦਰਿਆ ਪਾਣੀ ਚੱਲਣਾ, ਇਹ ਮਿੱਟੀ ਫੇਰ ਇਹਦੇ ਵਿੱਚ ਚਲੀ ਜਾਣੀ ਆ। ਇਹ ਤਾਂ ਫੇਰ ਉੱਥੇ ਦਾ ਉੱਥੇ ਪਨਾਲਾ ਖੜਾ ਨਾ। ਇਹ ਮਿੱਟੀ ਨੂੰ ਜ਼ਿਆਦਾ ਸਾਈਡ ਤੋਂ ਕਿਤੇ ਚੱਕ ਕੇ ਕਿਤੇ ਸਾਈਡ ਤੇ ਲਾਉਣ ਤਾਂ ਹੀ ਇਹਦਾ ਫਾਇਦਾ। ਤੁਸੀਂ ਆਹ ਦੇਖੋ ਵੀ ਮਿੱਟੀ ਇਹ ਵਿੱਚ ਰੁੜ ਕੇ ਜਾਊਗੀ ਕਿ ਨਹੀਂ ਜਾਊ, ਮੀਂਹ ਆਊ।
ਤਾਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਥੱਲੇ ਦਿਖਾ ਦੇ ਤੇ ਇੱਧਰ ਡੈਰੀਆਂ ਦੇ ਅੰਦਰ ਤਾਰਾਂ ਗਈਆਂ ਹੋਈਆਂ ਨੇ। ਤੁਸੀਂ ਖੁਦ ਤਸਵੀਰਾਂ ਦੇਖ ਸਕਦੇ ਹੋ ਕਿ ਡੈਰੀਆਂ ਦੇ ਵਿੱਚ ਕਿਵੇਂ ਤਾਰਾਂ ਪਾ ਕੁੰਡੀਆਂ ਲਾ ਕੇ ਤਾਰਾਂ। ਹਰ ਡੈਰੀ ਦੀ ਕਹਾਣੀ ਹੈ, ਇੱਕ ਦੋ ਤਿੰਨ। ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਵੇਖ ਰਹੇ ਹੋ। ਜਿਹੜਾ ਬੁੱਢਾ ਦਰਿਆ ਕਦੇ ਹੁੰਦਾ ਸੀ, ਅੱਜ ਗੰਦਾ ਨਾਲਾ ਬਣ ਚੁੱਕਿਆ ਤੇ ਪਰ ਸਿਆਸਤ ਦਾ ਧੁਰਾ ਵੀ ਬਣ ਚੁੱਕਿਆ, ਕਿਉਂਕਿ ਜਿੰਨੀਆਂ ਵੀ ਸਿਆਸੀ ਪਾਰਟੀਆਂ ਆਉਂਦੀਆਂ ਨੇ, ਸਰਕਾਰਾਂ ਆਉਂਦੀਆਂ ਨੇ, ਅਕਸਰ ਹੀ ਲੁਧਿਆਣੇ ਦਾ ਜਿਹੜਾ ਬੁੱਢਾ ਦਰਿਆ ਹੈ, ਜਿਹੜਾ ਹੁਣ ਗੰਦਾ ਨਾਲਾ ਬਣ ਚੁੱਕਿਆ, ਉਹਨੂੰ ਮੁੜ ਬੁੱਢਾ ਦਰਿਆ ਦੇ ਵਿੱਚ ਤਬਦੀਲ ਕਰਨ ਲਈ ਯਤਨਸ਼ੀਲ ਹੋ ਜਾਂਦੀਆਂ ਨੇ, ਦਾਅਵੇ ਕਰਦੀਆਂ ਨੇ ਤੇ ਸਿਆਸੀ ਮੁੱਦਾ ਵੀ ਬਣ ਜਾਂਦਾ। ਬਹੁਤ ਸਾਰੇ ਸੰਤ ਸਮਾਜ ਦੇ ਲੋਕਾਂ ਨੇ ਵੀ ਕੋਸ਼ਿਸ਼ਾਂ ਕੀਤੀਆਂ ਤੇ ਕਰ ਵੀ ਰਹੇ ਨੇ। ਇਸ ਟਾਈਮ ਅਸੀਂ ਭੂਖੜੀ ਪਿੰਡ ਦੇ ਵਿੱਚ ਆ, ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਬੁੱਢਾ ਦਰਿਆ, ਬੁੱਢਾ ਨਾ ਦਰਿਆ ਕਹਿ ਲਓ, ਗੰਦਾ ਨਾਲਾ ਕਹਿ ਲਓ, ਕਿਉਂਕਿ ਇੱਥੋਂ ਪਿੱਛੇ ਤਾਂ ਇਹ ਬੁੱਢਾ ਦਰਿਆ ਹੀ ਹੈ। ਇਸ ਤੋਂ ਅੱਗੇ ਜਾ ਕੇ ਜਦੋਂ ਭੂਖੜੀ ਤੋਂ ਅੱਗੇ ਨਿਕਲਦਾ ਤਾਂ ਫਿਰ ਇਹ ਗੰਦਾ ਨਾਲਾ ਬਣ ਜਾਂਦਾ। ਤਸਵੀਰਾਂ ਦਿਖਾ ਦਿੰਦੇ ਹਾਂ, ਇੰਨੇ ਰੋਕ ਦੇ ਬਾਵਜੂਦ ਵੀ ਕਿਵੇਂ ਡੈਰੀ ਵਾਲਿਆਂ ਦਾ ਜਿਹੜਾ ਗੋਹਾ ਹੈ ਇਸ ਨਾਲੇ ਦੇ ਵਿੱਚ ਪਾ ਰਿਹਾ, ਜਿਹੜਾ ਇਸ ਨਾਲੇ ਨੂੰ ਗੰਦਲਾ ਕਰ ਰਿਹਾ। ਸਾਡੇ ਨਾਲ ਬਾਈ ਹੋਣੀ ਨੇ, ਗੱਲਬਾਤ ਕਰਦੇ ਹਾਂ। ਲੰਮੇ ਸਮੇਂ ਤੋਂ ਇੱਥੇ ਰਹਿੰਦੇ ਰਹੇ ਨੇ, ਸ਼ਾਇਦ ਨਹਾਉਂਦੇ ਵੀ ਰਹੇ ਹੋਣਗੇ ਇਸ ਨਾਲੇ ਦੇ ਵਿੱਚ।
ਬਿਲਕੁਲ ਜੀ, ਅਸੀਂ ਸਵਿਮਿੰਗ ਇਹਦੇ ਵਿੱਚੋਂ ਸਿੱਖੇ ਆ ਅਸੀਂ।
ਬਾਈ ਹੂੰ
ਇਸ ਜਦੋਂ ਸਕੂਲੋਂ ਆਉਂਦੇ ਸੀ ਨਾ, ਆ ਕੇ ਸਾਰਾ ਦੁਪਹਿਰਾ ਇਹ ਪੁਲ ਦੇ ਉੱਤੇ ਇੱਥੇ ਨਹਾਉਂਦੇ ਰਹੇ ਹਾਂ।
ਇੰਨਾ ਸਾਫ਼ ਪਾਣੀ ਹੁੰਦਾ ਸੀ। ਇਹ ਬੁੱਢਾ ਨਾਲਾ ਨਹੀਂ ਹੈਗਾ, ਜਦ ਕਿ ਗੁਰੂ ਨਾਨਕ ਪਾਤਸ਼ਾਹ ਨੇ ਇਹਨੂੰ ਬੁੱਢੇ ਦਰਿਆ ਦਾ ਖਿਤਾਬ ਦਿੱਤਾ ਹੋਇਆ। ਗਊ ਘਾਟ ਗੁਰਦੁਆਰਾ ਸਾਹਿਬ ਕੋਲੇ ਜਦੋਂ ਇਹ ਬੁੱਢਾ ਸਤਲੁਜ ਚੱਲਦਾ ਸੀਗਾ, ਉਦੋਂ ਗੁਰੂ ਨਾਨਕ ਪਾਤਸ਼ਾਹ, ਉਹ ਜਿਹੜਾ ਲੁਧਿਆਣਾ ਦਾ ਰਾਜਾ ਸੀ, ਉਹਨੇ ਗੁਰੂ ਨਾਨਕ ਦੇਵ ਜੀ ਕੋਲੇ ਆ ਕੇ ਬੇਨਤੀ ਕੀਤੀ ਸੀ ਵੀ ਸਾਨੂੰ ਜੀ ਇਹ ਬਹੁਤ ਤੰਗ ਕਰਦਾ ਸਤਲੁਜ। ਗੁਰੂ ਨਾਨਕ ਪਾਤਸ਼ਾਹ ਨੇ ਉਦੋਂ ਬਚਨ ਕੀਤੇ ਸੀ ਵੀ ਇਹ ਸੱਤ ਕੋਹ ਪਿੱਛੇ ਹਟ ਕੇ ਚੱਲੂਗਾ, ਜਦ ਤੋਂ ਇਹ ਬੁੱਢਾ ਹੋ ਜਾਊਗਾ ਵੀ ਸਤਲੁਜ ਪਿੱਛੇ ਚਲੇ ਜਾਊਗਾ। ਉਹ ਹੁਣ ਤੁਸੀਂ ਦੇਖ ਹੀ ਰਹੇ ਹੋ ਵੀ ਸਤਲੁਜ ਚੱਲ ਰਿਹਾ ਆਪਣੇ ਲਾਡੋਵਾਲ ਫਿਲੌਰ ਕੋਲੇ, ਤੇ ਇਹ ਬੁੱਢਾ ਦਰਿਆ ਸੀਗਾ, ਸਤਲੁਜ ਦਾ ਪਾਰਟ ਆ ਇਹ, ਪਰ ਹੁਣ ਇਹ ਬੁੱਢਾ ਦਰਿਆ ਨਹੀਂ, ਹੁਣ ਇਹ ਬੁੱਢਾ ਨਾਲਾ ਕੀ ਗੰਦਾ ਨਾਲਾ ਬਣ ਗਿਆ ਸਾਰਾ। ਡਾਇਰੀਆਂ ਦਾ ਤੁਸੀਂ ਇਹ ਦੇਖ ਲਓ ਵੀ ਗੋਹਾ ਕਿੰਨਾ ਵਿੱਚ ਪੈਂਦਾ, ਤੇ ਬਾਕੀ ਤੁਸੀਂ ਪਾਣੀ ਆਪ ਖੁਦ ਉੱਥੇ ਦੇਖ ਸਕਦੇ ਹੋ ਜਾ ਕੇ ਸਾਰੀਆਂ ਡੈਰੀਆਂ ਦਾ। ਉਹਨਾਂ ਪਾਣੀ ਵੇਸਟ ਸਾਡੇ ਕਿਸਾਨ ਨਹੀਂ ਕਰਦੇ ਜਿੰਨੇ ਡੈਰੀਆਂ ਤੇ ਡਾਈਂਗਾਂ ਵਾਲੇ ਪਾਣੀ ਵੇਸਟ ਕਰਦੇ ਆ। ਨੌ ਕਿਸਾਨਾਂ ਦਾ ਬਦਨਾਮ ਹੋ ਰਿਹਾ। ਜਦੋਂ ਇਹ ਤੁਸੀਂ ਇੱਕ ਵਾਰੀ ਇਹਨਾਂ ਦੇ ਡੈਰੀਆਂ ਦੇ ਅੰਦਰ ਗੇੜਾ ਮਾਰ ਕੇ ਦੇਖੋ ਵੀ ਇਹ ਜਿਹੜੇ ਭਈਏ ਆ ਕੱਛੇ ਵੀ ਆਪਦੇ ਮੋਟਰ ਚਲਾ ਕੇ ਸਮਰਸੀਬਲ ਨਾਲ ਧੋਂਦੇ ਆ, ਤੇ ਇੰਨੀ ਕੋਈ ਇਹਨਾਂ ਨੂੰ ਪਾਣੀ ਦੀ ਪਰਵਾਹ ਨਹੀਂ ਹੈਗੀ। ਇਹ ਜਾਣੀ ਪੰਜਾਬ ਨੂੰ ਬਰਬਾਦ ਕਰਨ ਤੇ ਲੱਗੇ ਹੋਏ ਨੇ।
ਬਾਈ, ਜਦੋਂ ਤੁਸੀਂ ਕਿਹਾ ਬਚਪਨ ਦੇ ਵਿੱਚ ਅਸੀਂ ਨਹਾਉਂਦੇ ਹੁੰਦੇ ਸੀ, ਉਦੋਂ ਕਿੰਨੇ ਸਾਲ ਦੀ ਗੱਲ ਹੈ, ਕਿੰਨੇ ਸਾਲ ਬਾਅਦ ਇਹ ਗੰਦਲਾ ਜਿਹਾ ਹੋਇਆ ਨਾ ਇੱਥੋਂ?
ਹਾਂਜੀ, ਇਹ ਤਕਰੀਬਨ ਜੀ ਦੇਖ ਲਓ ਮੇਰੀ ਪਚਵੰਜਾ ਛਪੰਜਾ ਸਾਲ ਉਮਰ ਆ, ਅਸੀਂ ਚੌਵੀ ਪੱਚੀ ਜਾਣੀ ਗੰਦਲਾ ਤਾਂ ਇਹ ਜ਼ਿਆਦਾ ਹੋਇਆ ਆਹੀ ਦਸ ਬਾਰਾਂ ਸਾਲ ਤੋਂ ਇੰਨਾ ਜ਼ਿਆਦਾ। ਆਹ ਡੈਰੀਆਂ ਦਸ ਬਾਰਾਂ ਸਾਲ ਤੋਂ ਇੱਥੇ ਆਈਆਂ, ਜਦ ਤੋਂ ਇਹ ਜ਼ਿਆਦਾ ਗੰਦਲਾ ਹੋਇਆ। ਉਸ ਤੋਂ ਪਹਿਲਾਂ ਤਾਂ ਪਿੱਛੇ ਹੁਣ ਵੀ ਤੁਸੀਂ ਦੇਖੋਗੇ ਪਾਣੀ ਬਹੁਤ ਸਾਫ਼ ਚੱਲਦਾ, ਪੀਣ ਯੋਗ ਪਾਣੀ ਵੀ ਹੈਗਾ, ਜਾਣੀ ਜੇ ਬੰਦਾ ਚਲੋ ਫਿਲਟਰ ਕਰਕੇ ਪੀ ਸਕਦਾ। ਤੇ ਹੁਣ ਜਿੱਥੇ ਜਿੱਥੇ ਡੈਰੀਆਂ ਨੇ ਉੱਥੇ ਸਾਰਾ ਗੋਹਾ ਇਹਦੇ ਵਿੱਚ ਜਾਂਦਾ, ਉਹਦੇ ਨਾਲ ਸਾਰਾ ਗੰਦਲਾ ਹੋ ਗਿਆ।
ਪਰ ਸਰਕਾਰਾਂ ਤਾਂ ਕਹਿੰਦੀਆਂ ਅਸੀਂ ਸਮੇਂ-ਸਮੇਂ ਤੇ ਡੈਰੀਆਂ ਵਾਲਿਆਂ ਦੇ ਕਨੈਕਸ਼ਨ ਕੱਟੇ ਨੇ, ਹੁਣ ਵੀ ਚਲਾਨ ਕੀਤੇ ਨੇ।
ਆ ਤੁਸੀਂ ਦੇਖੋ ਜੀ ਮੌਕੇ ਤੇ ਦੇਖੋ ਕੁੰਡੀਆਂ ਲੱਗੀਆਂ ਹੋਈਆਂ, ਕਿਹਦਾ ਕਨੈਕਸ਼ਨ ਕੱਟਿਆ? ਚਲੋ ਮੈਂ ਦਿਖਾਓ, ਦੇਖੋ ਕੁੰਡੀਆਂ ਲੱਗੀਆਂ ਹੋਈਆਂ, ਕੁੰਡੀਆਂ ਲਾਈਟ ਚੱਲ ਰਹੀ ਆ, ਕੋਈ ਕਨੈਕਸ਼ਨ ਨਹੀਂ ਕੱਟੇ। ਕਨੈਕਸ਼ਨ ਗੌਰਮੈਂਟ ਦੇ ਕਾਗਜ਼ਾਂ 'ਚ ਕੱਟੇ ਹੋਏ, ਜਦ ਕਿ ਬਿਜਲੀ ਬੋਰਡ ਨੂੰ ਲਾਸ ਹੋ ਰਿਹਾ, ਠੀਕ ਹੈ ਨਾ, ਪਰ ਕੁੰਡੀਆਂ ਲੱਗੀਆਂ ਹੋਈਆਂ ਨੇ ਸਾਰੀਆਂ, ਸਮਰਸੀਬਲ ਚੱਲਦੀਆਂ ਨੇ, ਕਿਸੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਹਾਂ
ਤੁਸੀਂ ਸਰਕਾਰ ਕਹਿੰਦੀ ਹੈ ਕਿ ਅਸੀਂ ਸਾਢੇ ਛੇ ਸੌ ਕਰੋੜ ਰੁਪਈਆ ਖਰਚਤਾ, ਕੋਈ ਕਹਿੰਦਾ ਸੱਤ ਸੌ ਕਰੋੜ ਰੁਪਈਆ ਖਰਚਤਾ, ਇਹਨੂੰ ਸਾਫ਼ ਕਰਨਾ, ਮੁੜ ਬੁੱਢਾ ਦਰਿਆ ਬਣਾਉਣਾ ਹੈ।
ਹਾਂਜੀ,
ਕਿਵੇਂ ਲੱਗਦਾ, ਕਿੰਨੀ ਕੁ ਕਾਮਯਾਬ ਹੋਈ ਹੈ ਸਰਕਾਰ?
ਦੇਖੋ ਜੀ ਸਰਕਾਰ ਤਾਂ ਕੋਈ ਸਰਕਾਰ ਕਾਮਯਾਬ ਨਹੀਂ ਹੋਈ। ਹੁਣ ਵੀ ਸੀਚੇਵਾਲ ਸਾਹਿਬ ਵੀ ਫਿਰਦੇ ਸੀ, ਅਸੀਂ ਸੀਚੇਵਾਲ ਸਾਹਿਬ ਨੂੰ ਵੀ ਫਰਿਆਦ ਲਾਈ ਸੀਗੀ ਵੀ ਸਾਡੇ ਪੁਲ ਟੁੱਟੇ ਹੋਏ ਨੇ ਜੀ, ਕਿਸੇ ਨੇ ਕੁਛ ਨਹੀਂ ਸੁਣਿਆ। ਹੁਣ ਤੁਸੀਂ ਇਹ ਦੇਖ ਲਓ, ਆਹ ਮਿੱਟੀ ਕੱਢ ਕੇ ਨਾਲ ਹੀ ਲਾਈ ਜਾਂਦੇ ਆ, ਜਦੋਂ ਦਰਿਆ ਪਾਣੀ ਚੱਲਣਾ ਇਹ ਮਿੱਟੀ ਫੇਰ ਇਹਦੇ ਵਿੱਚ ਚਲੀ ਜਾਣੀ ਆ, ਇਹ ਤਾਂ ਫੇਰ ਉੱਥੇ ਦਾ ਉੱਥੇ ਪਨਾਲਾ ਖੜਾ ਨਾ। ਇਹ ਮਿੱਟੀ ਨੂੰ ਜ਼ਿਆਦਾ ਸਾਈਡ ਤੋਂ ਕਿਤੇ ਚੱਕ ਕੇ ਕਿਤੇ ਸਾਈਡ ਤੇ ਲਾਉਣ ਤਾਂ ਹੀ ਇਹਦਾ ਫਾਇਦਾ। ਤੁਸੀਂ ਆਹ ਦੇਖੋ ਵੀ ਮਿੱਟੀ ਇਹ ਵਿੱਚ ਰੁੜ ਕੇ ਜਾਊਗੀ ਕਿ ਨਹੀਂ ਜਾਊ, ਮੀਂਹ ਪਊਗਾ। ਹਾਂ।
ਇਹ ਪਿੰਡ ਵਾਸੀ ਨੇ ਜਿਹੜੇ ਕਹਿੰਦੇ ਅਸੀਂ ਅੱਜ ਤੋਂ ਦਸ ਪੰਦਰਾਂ ਵੀਹ ਸਾਲ ਪਹਿਲਾਂ ਹੀ ਦੇਖਿਆ ਇੱਥੇ ਬੜਾ ਸਾਫ਼ ਪਾਣੀ ਸੀ, ਇਹਦੇ 'ਚ ਜਿਹੜੇ ਪਿੰਡ ਦੇ ਲੋਕ ਆ ਨਹਾਉਂਦੇ ਵੀ ਹੁੰਦੇ ਸੀ ਗਰਮੀਆਂ ਦੇ ਵਿੱਚ, ਜਿਵੇਂ ਆਮ ਆਪਾਂ ਦੇਖਦੇ ਹਾਂ ਲੋਕ ਨਹਿਰਾਂ ਦੇ ਵਿੱਚ ਨਹਾਉਂਦੇ ਹੁੰਦੇ ਆ। ਪਰ ਹੁਣ ਹਾਲਾਤ ਤੁਸੀਂ ਦੇਖ ਸਕਦੇ ਹੋ, ਭਾਵੇਂ ਜਿਹੜੀ ਸਰਕਾਰ ਆ ਉਹ ਦਾਅਵਾ ਕਰਦੀ ਹੈ ਕਿ ਡੈਰੀ ਵਾਲਿਆਂ ਦੇ ਕਨੈਕਸ਼ਨ ਕੱਟਦੇ, ਪਰ ਜਿਹੜੀ ਕੁੰਡੀ ਦੀ ਚੋਰੀ ਦੀ ਬਿਜਲੀ ਨਾਲ ਡੈਰੀਆਂ ਵੀ ਚੱਲ ਰਹੀਆਂ ਤੇ ਗੋਹਾ ਵੀ ਇਹਦੇ ਵਿੱਚ ਪੈ ਪੈ ਰਿਹਾ, ਤੇ ਜਿਹੜੇ ਅਫਸਰ ਆ ਉਹ ਵੀ ਇੱਥੇ ਅਕਸਰ ਗੇੜਾ ਮਾਰਦੇ ਆ, ਬੀਤੇ ਦਿਨ ਵੀ ਸਫਾਈ ਕਰਕੇ ਗਏ ਹੋਣਗੇ। ਤੁਸੀਂ ਹਾਲਾਤ ਖੁਦ ਦੇਖ ਸਕਦੇ ਹੋ ਕਿ ਕਿਵੇਂ ਸਰਕਾਰਾਂ ਨੇ ਜਿਹੜੀਆਂ ਲੋਕਾਂ ਦੇ ਟੈਕਸਾਂ ਦਾ ਪੈਸਾ ਪਾਣੀ ਦੇ ਵਾਂਗ ਕਿਵੇਂ ਬਹਾ ਰਹੀਆਂ ਨੇ, ਕਿਵੇਂ ਉਸ ਪੈਸੇ ਦੀ ਬਰਬਾਦੀ ਕਰ ਰਹੀਆਂ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੱਧਰ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਤਸਵੀਰਾਂ ਦਿਖਾ ਦੇਵੇ ਕਿ ਕਿੱਦਾਂ ਦੇਖੋ ਪਿੱਛੇ ਡੈਰੀ ਹੈ ਤੇ ਉਹਦੇ ਗੋਹੇ ਵਾਲਾ ਪਾਣੀ ਹੈ ਜਿਹੜਾ ਸਿੱਧਾ ਦਰਿਆ ਦੇ ਅੰਦਰ ਪੈ ਰਿਹਾ ਤੇ ਇੱਥੋਂ ਹੀ ਜਿਹੜਾ ਦਰਿਆ ਆ ਗੰਧਲਾ ਹੋਣਾ ਸ਼ੁਰੂ ਹੋ ਸਕਦਾ। ਪਿਛਲੇ ਵੀ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਜਿਹੜਾ ਗੋਹੇ ਵਾਲਾ ਪਾਣੀ ਆ ਜਿਹੜਾ ਦਰਿਆ ਦੇ ਵਿੱਚ ਸਿੱਟਿਆ ਜਾ ਰਿਹਾ। ਬਾਈ ਜੀ, ਤੁਸੀਂ ਤਾਂ ਇੱਥੇ ਰਹਿੰਦੇ ਹੋ, ਕਦੇ ਸ਼ਿਕਾਇਤ ਨਹੀਂ ਕਰਦੇ ਕਿ ਇਹ ਪਾਣੀ ਪੱਗ?
ਬਹੁਤ ਵਾਰੀ ਸ਼ਿਕਾਇਤ ਕਰ ਚੁੱਕੇ ਆ ਜੀ, ਜਿਹੜੇ ਆਉਂਦੇ ਆ ਬਸ ਉਹ ਜਿਵੇਂ ਕਹਿੰਦੇ ਆ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਚਲੇ ਜਾਂਦੇ ਆ, ਕੋਈ ਸੁਣਵਾਈ ਨਹੀਂ ਹੈਗੀ। ਹੁਣ ਤੁਹਾਨੂੰ ਕੀ ਸਾਡੇ ਜੋ ਪੁਲ ਟੁੱਟੇ ਨੂੰ ਇੱਕ ਸਾਲ ਹੋ ਗਿਆ, ਉਹ ਸੁਣਵਾਈ ਨਹੀਂ ਹੋਈ, ਇਹਦੀ ਕਿਹਨੇ ਸੁਣਵਾਈ ਕਰਨੀ ਆ? ਤੁਹਾਡੇ ਸਾਹਮਣੇ ਆ ਕਿੰਨਾ ਪਾਣੀ ਦੇਖੋ, ਨਿਰਾ ਗੋਹਾ ਆ ਰਿਹਾ ਨਾ ਸਾਰੇ। ਇਹ ਇੱਕ ਕੱਲੀ ਡੈਰੀ ਦਾ ਨਹੀਂ ਆ, ਜਿੰਨੀਆਂ ਵੀ ਡੈਰੀਆਂ ਇਹਦੇ ਉੱਤੇ ਸਾਰੀਆਂ ਡੈਰੀਆਂ ਦਾ ਆ ਰਿਹਾ, ਸਾਰੀਆਂ ਡੈਰੀਆਂ।
ਤੁਸੀਂ ਪਾਣੀ ਪੈਂਦਾ ਦੇਖਿਆ ਗੋਹੇ ਵਾਲਾ ਤੇ ਆਮ ਕਹਿੰਦੇ ਨੇ ਕਨੈਕਸ਼ਨ ਕੱਟਿਆ। ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਉੱਪਰ ਤਸਵੀਰਾਂ ਦਿਖਾ ਦੇ ਕਿ ਉੱਪਰ ਇਸੇ ਡੈਰੀ ਦਾ ਤਾਂ ਕਿਵੇਂ ਕੁੰਡੀ ਲੱਗੀ ਹੋਈ ਹੈ ਤੇ ਬਿਜਲੀ ਵਾਲੀ ਤਾਰ ਜਾ ਰਹੀ ਹੈ।
ਉਧਰ ਉਹ ਹਾਂ ਹਾਂ
ਭਾਵੇਂ ਸਰਕਾਰੀ ਕਾਗਜ਼ਾਂ ਦੇ ਵਿੱਚ ਕਨੈਕਸ਼ਨ ਕੱਟੇ ਹੋਏ ਨੇ, ਪਰ ਜਿਹੜੀਆਂ ਕੁੰਡੀਆਂ ਨੇ ਉਹ ਸ਼ਰੇਆਮ ਲੱਗੀਆਂ ਹੋਈਆਂ ਨੇ।
ਉਧਰ ਲਟਕਦੀਆਂ ਉਹਦੇ
ਤੁਹਾਨੂੰ ਅੱਗੇ ਵੀ ਦਿਖਾ ਦਿੰਦੇ ਆ, ਇਹ ਇੱਕ ਡੈਰੀ ਦੀ ਕਹਾਣੀ ਨਹੀਂ, ਇਹ ਸਾਰੀਆਂ ਡੈਰੀਆਂ ਦੀ ਕਹਾਣੀ ਹੈ। ਸਾਰੀਆਂ ਹੀ ਡੈਰੀਆਂ ਵਾਲਿਆਂ ਨੇ ਕੁੰਡੀਆਂ ਲਾਈਆਂ ਹੋਈਆਂ ਨੇ। ਪਤਾ ਨਹੀਂ ਬਿਜਲੀ ਵਿਭਾਗ ਦੇ ਅਧਿਕਾਰੀ ਆਉਂਦੇ ਨੇ, ਉਹਨਾਂ ਨੂੰ ਨਜ਼ਰ ਕਿਉਂ ਨਹੀਂ ਪੈਂਦੀਆਂ। ਤੁਹਾਨੂੰ ਪਿੱਛੇ ਵੀ ਦਿਖਾਈਆਂ ਨੇ ਕੁੰਡੀਆਂ ਲੱਗੀਆਂ ਹੋਈਆਂ ਡੈਰੀ ਵਾਲੀਆਂ। ਦੇਖੋ ਸ਼ਰੇਆਮ ਉੱਪਰ ਤਾਰਾਂ ਦੀ ਕੁੰਡੀ ਲੱਗੀ ਹੋਈਆਂ ਨੇ ਤੇ ਥੱਲੋਂ ਜਿਹੜੀਆਂ ਨੇ ਤਾਰਾਂ ਪਾ ਪਾ ਕੇ ਇੱਧਰ, ਕੈਮਰਾਮੈਨ ਨੂੰ ਇੱਕ ਵਾਰ ਥੱਲੇ ਦਿਖਾ ਦੇ, ਤੇ ਇੱਧਰ ਡੈਰੀਆਂ ਦੇ ਅੰਦਰ ਤਾਰਾਂ ਗਈਆਂ ਹੋਈਆਂ ਨੇ। ਤੁਸੀਂ ਖੁਦ ਤਸਵੀਰਾਂ ਦੇਖ ਸਕਦੇ ਹੋ ਕਿ ਡੈਰੀਆਂ ਦੇ ਵਿੱਚ ਕਿਵੇਂ ਤਾਰਾਂ ਪਾ ਕੁੰਡੀਆਂ ਲਾ ਕੇ ਤਾਰਾਂ, ਹਰ ਡੈਰੀ ਦੀ ਕਹਾਣੀ ਹੈ। ਇੱਕ, ਦੋ, ਤਿੰਨ, ਤਿੰਨ ਜਿਹੜੀਆਂ ਕੁੰਡੀਆਂ ਨੇ ਇੱਕੋ ਥਾਂ ਤੇ ਲੱਗੀਆਂ ਨੇ।
ਉਧਰ
ਉੱਧਰ ਪਿਛਲੀ ਜਿਹੜੀ ਡੈਰੀ ਹੈ ਉਹਦੀਆਂ ਲੱਗੀਆਂ ਹੋਈਆਂ ਨੇ। ਇੱਧਰ ਦਿਖਾ ਦਿੰਦੇ ਹਾਂ ਤੁਹਾਨੂੰ, ਇੱਧਰ ਕੈਮਰਾਮੈਨ ਨੂੰ ਕਹੂੰਗਾ, ਤਿੰਨ ਡੈਰੀਆਂ ਨੇ ਤੇ ਤਿੰਨਾਂ ਦੀਆਂ ਹੀ ਕੁੰਡੀਆਂ ਇਹਨਾਂ ਖੰਭਿਆਂ ਦੇ ਉੱਤੇ ਤੁਸੀਂ ਆਪ ਦੇਖ ਸਕਦੇ ਹੋ। ਭਾਵੇਂ ਆ ਜਿਹੜੇ ਖਾਨਾ ਪੂਰਤੀ ਲਈ ਜਿਹੜੇ ਮੀਟਰ ਇੱਧਰ ਆ, ਤੁਹਾਨੂੰ ਮੀਟਰ ਵੀ ਦਿਖਾ ਦਿੰਦੇ ਆ ਕਿ ਖਾਨਾ ਪੂਰਤੀ ਲਈ ਖਾਲੀ ਬਾਕਸ ਨੇ।
ਖਾਲੀ ਬਾਕਸ।
ਸਰਕਾਰ ਦੀਆਂ ਅੱਖਾਂ 'ਚ ਘੱਟਾ ਪਾਉਣ ਲਈ। ਆ ਦੇਖੋ, ਆਹ ਸਰਕਾਰ ਵੱਲੋਂ ਕੱਟੇ ਹੋਏ ਨੇ ਕਿ ਸਾਡੇ ਕੋਲ ਤਾਂ ਭਾਈ ਮੀਟਰ ਹੈ ਨਹੀਂਗੇ, ਪਰ ਜਿਹੜੀ ਬਿਜਲੀ ਹੈ ਚੋਰੀ ਦੀ ਬਿਜਲੀ ਹੈ, ਸ਼ਰੇਆਮ ਕੁੰਡੀਆਂ ਦੇ ਨਾਲ ਚੱਲ ਰਹੀ ਹੈ। ਹਾਲਾਤ ਤੁਸੀਂ ਖੁਦ ਦੇਖ ਸਕਦੇ ਹੋ। ਇਹ ਲੇਡੀਜ਼ ਨੇ, ਇਹ ਵੀ ਆਈਆਂ ਨੇ। ਮਤਲਬ ਕਿੱਥੋਂ ਆਏ ਹੋ, ਕੀ ਕਰਕੇ ਆਏ ਹੋ?
ਹਾਂਜੀ, ਭੂਖੜੀ ਚੱਲੇ ਆ, ਭੂਖੜੀ ਤੋਂ ਆਏ ਆ ਜੀ, ਪੱਠਿਆਂ ਨੂੰ ਚੱਲੇ ਆ। ਬੌੜ ਇੱਕ ਤਾਂ ਲੱਗਦੀ, ਇੱਕ ਦੋ ਗਰੀ ਪੱਠਾ ਲੈ ਕੇ ਵਿੱਚ ਡਿੱਗ ਗਈਆਂ ਅਸੀਂ ਗਾਰੇ ਦੇ ਵਿੱਚ, ਸੱਟਾਂ ਸੁੱਟਾਂ ਵੱਜ ਗਈਆਂ ਸਾਡੇ। ਬੜਾ ਔਖਾ ਮੁਸ਼ਕਲ ਆ, ਗਰੀਬ ਬੰਦੇ ਆ ਜੀ, ਕਿੱਥੋਂ ਇਲਾਜ ਕਰਾਉਣਾ ਵਾ? ਤੇ ਸਾਡਾ ਪੁਲ ਬਣਨਾ ਚਾਹੀਦਾ ਜੀ।
ਨਹੀਂ, ਸਰਕਾਰ ਕਿੰਨੀ ਦੇਰ ਹੋ ਗਈ ਪੁਲ ਟੁੱਟੇ ਨੂੰ?
ਹਾਂਜੀ, ਛੇ ਸਾਲ ਤਾਂ ਹੋਣੇ ਵਾਲਾ ਹੀ ਹੈ ਜੀ। ਹਾਂਜੀ, ਅਸੀਂ ਮੰਗ ਕਰਦੇ ਸਾਡਾ ਪੁਲ ਬਣ ਜੇ ਤਾਂ ਅਸੀਂ ਸੌਖਾ ਪੱਠਾ ਲਾ ਕੇ ਲੰਘ ਸਕਦੇ ਹਾਂ ਜੀ।
ਹੁਣ ਕੀ ਮੰਗ ਕਰਦੇ ਹੋ?
ਸਾਡੇ ਡੰਗਰ ਭੁੱਖੇ ਮਰਦੇ ਆ, ਔਰ ਪਾਣੀ ਚੜ ਗਿਆ ਤਾਂ ਫਿਰ ਸਾਡੇ ਡੰਗਰ ਅੱਗੇ ਦੋ ਮਹੀਨੇ ਭੁੱਖੇ ਹੀ ਖੜੇ ਰਹੇ।
ਇਹ ਲੇਡੀਜ਼ ਨੇ ਜਿਹੜੀਆਂ ਦਲਿਤ ਸਮਾਜ ਤੋਂ ਆਉਂਦੀਆਂ ਨੇ, ਗਰੀਬ ਪਰਿਵਾਰਾਂ ਤੋਂ ਆਉਂਦੀਆਂ, ਕਹਿੰਦੇ ਕੱਖਾਂ ਨੂੰ ਪੱਠਿਆਂ ਨੂੰ ਉਧਰ ਜਾਣਾ ਪੈਂਦਾ, ਕਈ ਵਾਰ ਗਿਰ ਵੀ ਗਏ, ਸੱਟਾਂ ਵੀ ਲੱਗ ਗਈਆਂ। ਪਿੱਛੇ ਜਦੋਂ ਬਰਸਾਤਾਂ ਸੀਗੀਆਂ ਉਦੋਂ ਉਦੋਂ ਇਹਨਾਂ ਦੇ ਜਿਹੜੇ ਪਸ਼ੂ ਹੈ ਉਹ ਵੀ ਭੁੱਖੇ ਖੜ੍ਹ ਰਹੇ, ਕਿਉਂਕਿ ਦਰਿਆ ਪਾਰ ਜਾ ਕੇ ਪਾਣੀ ਹੀ ਨਹੀਂ ਲਿਆ ਸਕੀਆਂ। ਤੁਸੀਂ ਤਸਵੀਰਾਂ ਖੁਦ ਦੇਖ ਸਕਦੇ ਹੋ ਕਿ ਕਿਵੇਂ ਪਿੰਡ ਦੀਆਂ ਲੇਡੀਜ਼ ਨੇ ਜਿਹੜੀਆਂ ਉਹ ਤੁਰ ਕੇ ਜਿਹੜੀਆਂ ਦਰਿਆ ਪਾਰ ਕਰ ਸਕ ਰਹੀਆਂ ਨੇ, ਜਿਹੜਾ ਆਰਜੀ ਪੁਲ ਹੈ ਉਹਨੂੰ ਪਾਰ ਕਰ ਰਹੀਆਂ ਨੇ, ਕਿਉਂਕਿ ਆਉਂਦੇ ਹੋਏ ਇਹਨਾਂ ਦੇ ਸਿਰਾਂ ਦੇ ਉੱਤੇ ਪੱਠਿਆਂ ਦੀਆਂ ਪੰਡਾਂ ਵੀ ਹੋਣਗੀਆਂ। ਕਿੰਨਾ ਖਤਰੇ ਦੇ ਨਾਲ ਇਹ ਪੁਲ ਨੂੰ ਪਾਰ ਕਰਦੀਆਂ ਹੋਣਗੀਆਂ, ਵਜਨ ਚੱਕ ਕੇ, ਪੱਠਿਆਂ ਦੀਆਂ ਪੰਡਾਂ ਚੱਕ ਕੇ।